ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। 6 ਚੈਪਟਰ ਤੁਹਾਡੇ ਨਾਲ ਡਿਸਕਸ ਕੀਤੇ ਸੀਗੇ ਸਿਹਤਮੰਦ ਰਹਿਣ ਵਾਸਤੇ ਜੀ। ਪਹਿਲਾ ਸੀ ਸੂਰਜ ਦੀ ਰੋਸ਼ਨੀ, ਦੂਸਰਾ ਸੀ ਹਵਾ ਯਾਨੀ ਕਿ ਆਕਸੀਜਨ, ਤੀਸਰਾ ਸੀਗਾ ਸਫਾਈ, ਚੌਥਾ ਸੀਗਾ ਪਾਣੀ ਤੇ ਅੱਜ ਪੰਜਵਾਂ ਹੈ ਖਾਣਾ। ਅੱਜ ਦਾ ਚੈਪਟਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਤੁਹਾਨੂੰ। ਇਹ ਕਹਾਣੀ ਹੈਗੀ ਹੈ ਜਦ ਇੱਕ ਵੈਟਨਰੀ ਡਾਕਟਰ, ਜਾਨਵਰਾਂ ਦਾ ਡਾਕਟਰ ਸੀ ਉਹ, ਉਹਦਾ ਨਾਂ ਡਾਕਟਰ ਜਿਓਲ ਵਲੈਚ। ਉਹਨੇ ਕੁਝ ਐਕਸਪੀਰੀਅੰਸ ਕੀਤੇ। ਉਹਦੀ ਪਹਿਲੀ ਡਿਊਟੀ ਜਿਹੜੀ ਸੀ ਉਹ ਸੀ ਚਿੜੀਆ ਘਰਾਂ ਦੇ ਵਿੱਚ, ਤੇ ਚਿੜੀਆ ਘਰਾਂ ਦੇ ਵਿੱਚ ਉਹਦਾ ਕੰਮ ਸੀਗਾ ਕਿ ਜਾਨਵਰ ਜਿਹੜੇ ਚਿੜੀਆ ਘਰ 'ਚ ਨੇ ਉਹਨਾਂ ਦਾ ਇਲਾਜ ਕਰਨਾ, ਜੇ ਬਿਮਾਰ ਹੋ ਜਾਂਦੇ ਨੇ ਜਾਂ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ, ਜਿਹੜੇ ਮਰ ਜਾਂਦੇ ਨੇ ਪੋਸਟਮਾਰਟਮ ਕਰਕੇ ਪਤਾ ਲਾਉਣਾ ਕਿ ਇਹ ਕਿਉਂ ਮਰ ਗਿਆ। ਇਹ ਡਿਊਟੀ ਨਿਭਾ ਰਿਹਾ ਸੀ। ਕੁਝ ਦੇਰ ਬਾਅਦ ਉਹਦੀ ਬਦਲੀ ਹੋ ਜਾਂਦੀ ਹੈ ਉੱਥੋਂ ਫੋਰੈਸਟ ਡਿਪਾਰਟਮੈਂਟ ਦੇ ਵਿੱਚ, ਤੇ ਹੁਣ ਉਹ ਜੰਗਲ 'ਚ ਚਲਾ ਜਾਂਦਾ। ਹੁਣ ਜੰਗਲ 'ਚ ਵੀ ਉਹਦਾ ਕੰਮ ਇਹੀ ਸੀਗਾ ਕਿ ਜਿਹੜੇ ਜਾਨਵਰ ਕੋਈ ਸੱਟ ਫੇਟ ਲੱਗ ਜਾਂਦੀ ਹੈ, ਬਿਮਾਰ ਹੋ ਜਾਂਦਾ, ਉਹਨੂੰ ਇਲਾਜ ਕਰਨਾ, ਜਾਂ ਜਿਹੜੇ ਮਰ ਜਾਂਦੇ ਨੇ ਉਹਨਾਂ ਦਾ ਪੋਸਟਮਾਰਟਮ ਕਰਨਾ। ਲੇਕਿਨ ਉੱਥੇ ਉਹ ਵੇਖਦਾ ਕੀ ਹੈ ਕਿ ਜਿਹੜੇ ਚਿੜੀਆ ਘਰ 'ਚ ਜਦੋਂ ਮੈਂ ਪੋਸਟਮਾਰਟਮ ਕਰਦਾ ਸੀ ਤੇ ਜਿਹੜੇ ਨਤੀਜੇ ਆਉਂਦੇ ਸੀਗੇ ਕਿ ਇਹਨਾਂ ਦੀ ਡੈਥ ਦਾ ਕਾਰਨ ਕੋਈ ਨਾ ਕੋਈ ਬਿਮਾਰੀ ਹੈ, ਜਾਂ ਜਿਹੜੇ ਚਿੜੀਆ ਘਰਾਂ 'ਚ ਜਾਨਵਰ ਸੀ ਉਹਨਾਂ ਦੇ ਬਲੱਡ ਸੈਂਪਲ ਲੈਂਦੇ ਸੀ ਤੇ ਉਹਨਾਂ ਦੇ ਵਿੱਚ ਬਿਮਾਰੀਆਂ ਆਉਂਦੀਆਂ ਸੀ। ਹੁਣ ਜਦੋਂ ਮੈਂ ਜੰਗਲਾਂ 'ਚ ਆ ਗਿਆ ਤੇ ਜੰਗਲਾਂ ਦੇ ਵਿੱਚ ਜਦੋਂ ਵੀ ਕਿਸੇ ਜਾਨਵਰ ਨੂੰ ਸੱਟ ਲੱਗਦੀ, ਉੱਥੇ ਇਲਾਜ ਕਰਾਉਣ ਤੇ ਕਿਸੇ ਜਾਨਵਰ ਨੇ ਆਉਣਾ ਨਹੀਂ। ਉੱਥੇ ਜਿਹੜੇ ਨੂੰ ਕਿਸੇ ਨੂੰ ਸੱਟ ਲੱਗੀ ਹੁੰਦੀ, ਦੋ ਜਾਨਵਰ ਲੜ ਪਏ, ਇੱਕ ਦੂਜੇ ਨੂੰ ਜ਼ਖਮੀ ਕਰ ਦਿੱਤਾ, ਉਹਨਾਂ ਨੂੰ ਫਿਰ ਉਹ ਇੰਜੈਕਸ਼ਨ ਗਨ ਸ਼ਾਟ ਦਿੰਦੇ ਹੁੰਦੇ ਸੀ ਬੇਹੋਸ਼ੀ ਦਾ, ਤੇ ਫਿਰ ਉਹ ਉਹਨਾਂ ਨੂੰ ਫੜ ਕੇ ਉਹਨਾਂ ਦੇ ਬਲੱਡ ਸੈਂਪਲ ਲੈਣੇ ਤੇ ਉਹਦਾ ਮਲਮ ਪੱਟੀ ਕਰਨੀ। ਉਹ ਜਿਹੜੇ ਬਲੱਡ ਸੈਂਪਲ ਲੈਂਦੇ ਸੀ ਉਹਦੇ ਵਿੱਚ ਦੇਖਦੇ ਇਹਨਾਂ 'ਚ ਬਿਮਾਰੀ ਕੋਈ ਨਹੀਂ। ਜਿਹੜੇ ਉਹਨਾਂ ਨੇ ਪੋਸਟਮਾਰਟਮ ਕੀਤੇ ਉਹਨਾਂ ਦੇ ਵਿੱਚ ਆਉਂਦਾ ਸੀ ਕਿ ਇਹਨਾਂ ਦੀ ਡੈਥ ਜਿਹੜੀ ਉਹ ਨੈਚੁਰਲ ਹੈ, ਕਿਸੇ ਬਿਮਾਰੀ ਕਰਕੇ ਨਹੀਂ ਮਰੇ। ਉੱਥੋਂ ਉਹਨਾਂ ਨੂੰ ਹੈਰਾਨੀ ਹੁੰਦੀ ਹੈ ਕਿ ਇਹ ਕੀ ਕਾਰਨ ਹੈ ਕਿ ਉਹ ਜਿਹੜੇ ਜਾਨਵਰ ਸੀ ਉਹ ਵੀ ਇਸ ਤਰ੍ਹਾਂ ਦੇ ਜਾਨਵਰ ਸੀਗੇ, ਲੇਕਿਨ ਉਹਨਾਂ ਨੂੰ ਬਿਮਾਰੀਆਂ ਸੀਗੀਆਂ ਤੇ ਇਹ ਜਿਹੜੇ ਜਾਨਵਰ ਨੇ ਇਹਨਾਂ ਨੂੰ ਕੋਈ ਬਿਮਾਰੀ ਨਹੀਂ, ਇਹ ਇੰਨੇ ਤੰਦਰੁਸਤ ਕਿਉਂ ਨੇ? ਉਹ ਨਾਲ ਹੀ ਫੀਲ ਕਰਦੇ ਆ ਕਿ ਜਦੋਂ ਤੋਂ ਮੈਂ ਵੀ ਜੰਗਲ 'ਚ ਆਇਆ ਤੇ ਅੱਗੇ ਨਾਲੋਂ ਮੇਰਾ ਐਨਰਜੀ ਲੈਵਲ ਚੰਗਾ ਹੈ। ਆਹ ਜਿਹੜੀਆਂ ਮੈਂ ਤੁਹਾਨੂੰ 6 ਪਿੱਲਰ ਦੱਸੇ ਨੇ ਤੰਦਰੁਸਤੀ ਦੇ, ਇਹ ਉੱਥੋਂ ਹੀ ਆਇਡੈਂਟੀਫਾਈ ਹੋਏ ਸੀ।
اوتھوں اوہناں نے ਰਿਸਰਚ ਸਟਾਰਟ ਕੀਤੀ ਕਿ ਇਹਨਾਂ ਜੰਗਲ ਦੇ ਜਾਨਵਰਾਂ ਦਾ ਤੰਦਰੁਸਤ ਰਹਿਣ ਦਾ ਕਾਰਨ ਕੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ 'ਚ ਲਗਭਗ 65,000 ਪੋਸਟਮਾਰਟਮ ਕੀਤੇ ਸੀ ਜਾਨਵਰਾਂ ਦੇ, ਫੇਰ ਉਹ ਕਿਸੇ ਨਤੀਜੇ ਇਹਨਾਂ ਤੇ ਪਹੁੰਚੇ ਸੀ। ਉਹਨਾਂ ਨੇ ਦੇਖਿਆ ਕਿ ਇਹ ਜਾਨਵਰਾਂ ਦੀ ਹਵਾ ਬਿਲਕੁਲ ਸ਼ੁੱਧ ਹੈ। ਜਿਹੜੇ ਚਿੜੀਆ ਘਰ 'ਚ ਜਾਨਵਰ ਹੁੰਦੇ, ਉਹਨਾਂ ਨੂੰ ਅਸੀਂ ਪਿੰਜਰਿਆਂ 'ਚ ਬੰਦ ਕਰ ਦਿੰਦੇ ਹਾਂ, ਸੂਰਜ ਦੀ ਰੋਸ਼ਨੀ ਤੋਂ ਕੱਟ ਦਿੰਦੇ ਹਾਂ। ਹਵਾ ਉਹਨਾਂ ਨੂੰ ਜਿਹੜੀ ਉੱਥੇ ਕਿਉਂ ਨਾ, ਕਿਉਂਕਿ ਸਫਾਈ ਕਰਨੀ ਹੈ ਤੇ ਕੋਈ ਨਾ ਕੋਈ ਕੈਮੀਕਲ ਇਸਤੇਮਾਲ ਕਰਦੇ ਹੋ ਤੇ ਹਵਾ ਦੇ ਵਿੱਚ ਚਲਾ ਜਾਂਦਾ ਆ। ਇਹਨਾਂ ਦਾ ਪਾਣੀ ਜਿਹੜਾ ਅਸੀਂ ਉਹ ਕੁਦਰਤੀ ਨਹੀਂ ਹੈ, ਅਸੀਂ ਉਹ ਜਿਹੜਾ ਬੋਰਾਂ ਦਾ ਦਿੰਦੇ ਆ। ਖਾਣਾ ਇਹਨਾਂ ਦਾ ਜਿਹੜਾ ਹੈ ਉਹ ਇਹ ਕੁਦਰਤੀ ਹੈ ਔਰ ਸਾਰੇ ਜੀਵਾਂ ਦਾ ਖਾਣਾ ਜਿਹੜਾ ਉਹ ਜਿਉਂਦਾ ਹੈ। ਉਹ ਸਾਰੀਆਂ ਚੀਜ਼ਾਂ ਸਟੱਡੀ ਕਰਕੇ ਪੁੱਛਦੇ, ਜੇ ਅਸੀਂ ਇਹ ਇਨਸਾਨਾਂ ਦੇ ਉੱਤੇ ਲਾਗੂ ਕਰੀਏ ਤੇ ਫੇਰ ਕੀ ਹੋਏਗਾ? ਜਿਹੜੇ ਉਹਨਾਂ ਦੇ ਨਾਲ ਸਹਾਇਕ ਸੀਗੇ ਤੇ ਉਹਨਾਂ ਨੇ ਕਿਹਾ ਕਿ ਕਿਉਂ ਨਾ ਸਾਰੇ ਜਣੇ ਅਸੀਂ ਕੁਝ ਐਕਸਪੈਰੀਮੈਂਟ ਕਰੀਏ, ਸਾਡਾ ਪਾਣੀ ਸ਼ੁੱਧ ਹੋਏਗਾ, ਸਾਡੀ ਹਵਾ ਸ਼ੁੱਧ ਹੋਏਗੀ, ਸਾਡੀਆਂ ਸਫਾਈਆਂ ਚੰਗੀਆਂ ਹੋਣਗੀਆਂ ਤੇ ਸਾਡੇ ਖਾਣਾ ਜਿਹੜਾ ਉਹ ਸਾਰਾ ਲਾਈਵ ਹੋਏਗਾ, ਜਿਉਂਦਾ ਹੋਏਗਾ, ਯਾਨੀ ਕਿ ਮਰਿਆ ਖਾਣਾ ਨਹੀਂ ਖਾਣਾ। ਨਾਲ ਦੀ ਨਾਲ ਉਹ ਟਰਾਇਲ ਜਿਹੜਾ ਉਹ ਕਹਿੰਦੇ ਕਿ ਅਸੀਂ ਚਲਾਵਾਂਗੇ 3 ਸਾਲ। ਉਹ ਹਰ ਮਹੀਨੇ ਟੈਸਟ ਕਰਦੇ ਸੀ ਸਾਰੇ ਲੋਕਾਂ ਦੇ ਜਿਹੜੇ ਵੀ ਉਹ ਟਰਾਇਲ 'ਚ ਸ਼ਾਮਿਲ ਸੀਗੇ। 3 ਸਾਲਾਂ 'ਚ ਰਿਜ਼ਲਟ ਇਹ ਆਇਆ ਕਿ ਕਿਸੇ ਦੇ ਵਿੱਚ ਵੀ ਕੋਈ ਬਿਮਾਰੀ ਨਹੀਂ ਰਹੀ, ਸਾਰੇ ਤੰਦਰੁਸਤ ਹੋਏ, ਸਭਨਾਂ ਦਾ ਐਨਰਜੀ ਲੈਵਲ ਜਿਹੜਾ ਵਧੀਆ ਹੋ ਗਿਆ ਤੇ ਜਿਹੜੀ ਉਹਨਾਂ ਦੀ ਤਾਕਤ ਸੀ ਉਹ ਪਹਿਲਾਂ ਨਾਲੋਂ, ਆਮ ਬੰਦਿਆਂ ਨਾਲੋਂ 5 ਗੁਣਾ ਜ਼ਿਆਦਾ ਹੋਈ। ਉਦੋਂ ਕੋਈ ਕੰਪਿਊਟਰ ਨਹੀਂ ਸੀਗੇ, ਦੁਨੀਆ ਤੱਕ ਗੱਲ ਪਹੁੰਚੇ, ਲੇਕਿਨ ਉਹਨਾਂ ਦੇ ਉੱਤੇ ਆਬਜੈਕਸ਼ਨ ਲੱਗਿਆ ਇੱਕ ਕਿ ਤੁਸੀਂ ਤੇ ਵੈਟਨਰੀ ਦੇ ਡਾਕਟਰ ਹੋ, ਤੁਸੀਂ ਇਨਸਾਨਾਂ ਦੇ ਉੱਤੇ ਰਿਸਰਚ ਕਿਵੇਂ ਕਰ ਰਹੇ ਹੋ? ਫਿਰ ਉਹਨਾਂ ਨੇ ਆਖਿਆ ਕਿ ਮੈਂ ਜੇ ਇਹ ਗੱਲ ਹੈ ਤੇ ਮੈਂ ਹੁਣ ਹਿਊਮਨ ਤੇ ਵੀ ਕਰਾਂਗੇ। ਉਹਨਾਂ ਨੇ ਫਿਰ MBBS, MD ਫਿਰ ਕੀਤੀ ਹਿਊਮਨ ਦੀ ਵੀ ਤੇ ਫਿਰ ਅਗਲੀ ਰਿਸਰਚ ਜਾਰੀ ਰੱਖੀ। ਲੇਕਿਨ ਅਸਲੀ ਕਹਾਣੀ ਸਾਹਮਣੇ ਆਈ ਜਦੋਂ ਸੁਪਰ ਕੰਪਿਊਟਰ ਬਣੇ। ਉਹਨਾਂ ਦੇ ਜਿਹੜੇ ਟੈਸਟ ਸੀਗੇ, ਜਦੋਂ ਸਟਾਰਟ ਕੀਤਾ ਟਰਾਇਲ ਉਹ ਤੇ ਜਿਹੜਾ ਲਾਸਟ ਟੈਸਟ ਸੀਗਾ 3 ਸਾਲ ਬਾਅਦ ਵਾਲਾ, ਇਹਨਾਂ ਦਾ ਕੰਪੈਰੀਜ਼ਨ ਕੀਤਾ ਗਿਆ। ਪਹਿਲੇ ਟੈਸਟ ਜਦੋਂ ਸੁਪਰ ਕੰਪਿਊਟਰਾਂ 'ਚ ਪਾਏ ਗਏ ਤੇ ਸੁਪਰ ਕੰਪਿਊਟਰ ਕੀ ਜਵਾਬ ਦੇ ਰਹੇ ਨੇ ਕਿ ਇਹ ਜਿਨ੍ਹਾਂ ਦੇ ਟੈਸਟ ਨੇ ਉਹਨਾਂ ਦੀ ਔਸਤ ਉਮਰ ਜਿਹੜੀ ਹੈ ਉਹ 65 ਸਾਲ ਹੈ। ਲੇਕਿਨ ਜਦੋਂ ਉਹਨਾਂ ਹੀ ਲੋਕਾਂ ਦੇ 3 ਸਾਲ ਬਾਅਦ ਵਾਲੇ ਟੈਸਟ ਜਿਹੜੇ ਸੀ, ਉਹਨਾਂ ਨੂੰ ਜਦੋਂ ਸੁਪਰ ਕੰਪਿਊਟਰਾਂ 'ਚ ਪਾਇਆ ਗਿਆ ਤੇ ਹੁਣ ਸੁਪਰ ਕੰਪਿਊਟਰ ਕੀ ਜਵਾਬ ਦੇ ਰਹੇ ਨੇ ਕਿ ਇਹਨਾਂ ਦੀ ਔਸਤ ਉਮਰ ਜਿਹੜੀ ਆ ਉਹ 165 ਸਾਲ ਹੈ। ਇਹ ਜਿਹੜੀ ਥਿਊਰੀ ਸੀ, ਇਹਨੂੰ ਬਾਅਦ 'ਚ ਅੱਜ ਵੀ ਉਹ ਪਬਲਿਸ਼ ਹੈ। ਤੁਸੀਂ ਗੂਗਲ ਤੇ ਜਾਓ ਤੇ ਯੰਗੇਵਿਟੀ ਥਿਊਰੀ ਦੇ ਨਾਂ ਤੇ ਇਹ ਥਿਊਰੀ ਪਬਲਿਸ਼ ਹੈਗੀ ਹੈ। ਯਾਨੀ ਕਿ ਕੋਈ ਵੀ ਇਨਸਾਨ ਅਗਰ ਆਪਣਾ ਇਹਨਾਂ 6 ਪਿਲਰਾਂ ਦੇ ਉੱਤੇ ਪਹਿਰਾ ਦਿੰਦਾ ਹੈ ਤੇ ਉਹ ਲੰਮੀ ਸਿਹਤਮੰਦ ਜ਼ਿੰਦਗੀ ਜੀ ਸਕਦਾ ਹੈ ਬਿਮਾਰੀਆਂ ਤੋਂ ਮੁਕਤ ਹੋ ਕੇ। ਅੱਜ ਦਾ ਜਿਹੜਾ ਟੌਪਿਕ ਹੈ, ਹੁਣ ਉੱਤੇ ਆਉਂਦੇ ਆ, ਉਹ ਹੈਗਾ ਖਾਣਾ।
ਭੋਜਨ ਸਾਡਾ ਸਭ ਤੋਂ ਇੰਪੋਰਟੈਂਟ ਫਿਊਲ ਹੈ। ਇਹਦੇ ਨਾਲ ਦੋ ਕੰਮ ਚੱਲਦੇ ਨੇ। ਇੱਕ ਤਾਂ ਇਹ ਮਸ਼ੀਨ ਜਿਹੜੀ ਹੈ ਰੱਬ ਨੇ ਬਣਾਈ, ਇਹਦੇ ਵਿੱਚ ਊਰਜਾ ਪੈਦਾ ਹੁੰਦੀ ਹੈ ਇਹਦੇ ਨਾਲ, ਤੇ ਇੱਕ ਇਹਦਾ ਇੱਕ ਆਟੋ ਰਿਪੇਅਰਿੰਗ ਸਿਸਟਮ ਹੈ। ਹਿਊਮਨ ਬਾਡੀ ਦੇ ਵਿੱਚ 200 ਕਰੋੜ ਸੈੱਲ ਰੋਜ਼ ਨਵੇਂ ਬਣਦੇ ਨੇ, ਪੁਰਾਣੇ ਹਟਦੇ ਆ, ਨਵੇਂ ਬਣਦੇ ਨੇ। ਉਹ ਮੇਰੇ 'ਚ ਵੀ ਬਣਦੇ ਨੇ, ਉਹ ਤੁਹਾਡੇ 'ਚ ਵੀ ਬਣਦੇ ਨੇ, ਹਰ ਇੱਕ ਇਨਸਾਨ 'ਚ ਬਣਦੇ ਨੇ। ਇਸੇ ਕਰਕੇ ਹੀ ਸਾਡਾ ਕੋਈ ਜ਼ਖਮ ਹੋ ਜਾਂਦਾ ਤੇ ਉਹ ਠੀਕ ਹੁੰਦਾ ਆ, ਇਸੇ ਕਰਕੇ ਉਹ ਹੱਡੀ ਟੁੱਟ ਜਾਂਦੀ ਹੈ ਤੇ ਉਹ ਫਿਰ ਜੁੜਦੀ ਹੈ। ਆਟੋਮੈਟਿਕ ਸਿਸਟਮ ਹੈ ਸਰੀਰ ਦਾ ਇਹ। ਹੁਣ ਇਹ ਜਿਹੜਾ 200 ਕਰੋੜ ਸੈੱਲ ਬਣਨਾ ਹੈ ਰੋਜ਼ ਨਵਾਂ, ਉਹਦੇ ਵਾਸਤੇ ਮਟੀਰੀਅਲ ਚਾਹੀਦਾ। ਅਸੀਂ ਕਿੰਨੀ ਸਿਆਣਪ ਵਰਤਦੇ ਹਾਂ ਕਿ ਜਦ ਇੱਕ ਬਿਲਡਿੰਗ ਬਣਾਉਣੀ ਹੁੰਦੀ ਆ, ਇੱਕ ਘਰ ਬਣਾਉਣਾ ਹੁੰਦਾ ਹੈ, ਤੇ ਅਸੀਂ ਉਹਦੇ ਵਾਸਤੇ ਜਿਹੜਾ ਮਟੀਰੀਅਲ ਲਾਉਂਦੇ ਆ ਉਹਦਾ ਕਿੰਨਾ ਧਿਆਨ ਦਿੰਦੇ ਆ ਕਿ ਕਿਤੇ ਇੱਟ ਪਿੱਲੀ ਨਾ ਲੱਗ ਜੇ, ਕਿਤੇ ਸੀਮਿੰਟ ਮਾੜਾ ਨਾ ਲੱਗ ਜੇ, ਰੇਤਾ ਕਿਤੇ ਮਿੱਟੀ ਵਾਲਾ ਨਾ ਲੱਗ ਜੇ, ਸਰੀਆ ਵਧੀਆ ਲੱਗੇ। ਕਿਉਂ? ਕਿਉਂਕਿ ਉਹ ਬਿਲਡਿੰਗ ਮਜ਼ਬੂਤ ਬਣੇ। ਕਿਉਂਕਿ ਹਰ ਬਿਲਡਿੰਗ ਡਿਪੈਂਡ ਕਰਦੀ ਹੈ ਕਿ ਮਟੀਰੀਅਲ ਕਿਹੋ ਜਿਹਾ ਲੱਗਾ ਹੈ। ਕੀ ਇੰਨੇ ਸੀਰੀਅਸ ਜਿੰਨਾ ਬਿਲਡਿੰਗਾਂ ਦੇ ਉੱਤੇ ਅਸੀਂ ਹੈਗੇ ਆ, ਓਨੇ ਸੀਰੀਅਸ ਆਪਣੇ ਸਰੀਰ ਬਾਰੇ ਹੈਗੇ ਆ ਕਿ ਇਹਨੂੰ ਰੋਜ਼ ਜਿਹੜਾ ਮਟੀਰੀਅਲ ਦੇਣਾ ਹੈ 200 ਕਰੋੜ ਸੈੱਲ ਬਣਨ ਦਾ, ਉਹ ਸਹੀ ਦੇ ਰਹੇ ਆ ਜਾਂ ਨਹੀਂ ਦੇ ਰਹੇ? ਅੱਜ ਸਵਾਲ ਇੱਥੇ ਉੱਠਦਾ ਹੈ। ਹੁਣ ਇਹਨੂੰ ਕਿਹੋ ਜਿਹਾ ਮਟੀਰੀਅਲ ਚਾਹੀਦਾ ਹੈ? ਜਾਨਵਰਾਂ ਦੇ ਖਾਣੇ ਨੂੰ ਜਦੋਂ ਚੈੱਕ ਕੀਤਾ ਗਿਆ, ਉਹ ਜਿੰਨਾ ਖਾਣਾ ਖਾਂਦੇ ਨੇ ਉਹ ਲਾਈਵ ਖਾਂਦੇ ਆ। ਜੇ ਕੋਈ ਗਾਂ ਮੱਝ ਘਾਹ ਚੁਗਦੀ ਹੈ ਤਾਂ ਉਹ ਕੀ ਖਾਂਦੀ ਹੈ ਉੱਥੋਂ? ਹਰੇ ਹਰੇ ਘਾਹ ਦੀਆਂ ਕਰੂੰਬਲੀਆਂ। ਜੇ ਕਿਤੇ ਸੁੱਕਾ ਆ ਵੀ ਜਾਏ ਨਾ ਤਾਂ ਦੰਦਾਂ ਨਾਲ ਟੁੱਕ ਕੇ ਸੁੱਟ ਜਾਂਦੀ ਹੈ। ਕਦੇ ਚੁਗਦੀ ਦੇਖਿਓ ਉਹਨੂੰ ਬਾਹਰ। ਹਰਾ ਯਾਨੀ ਕਿ ਜਿਉਂਦਾ, ਤੇ ਜੇ ਉਹ ਹਰਾ ਖਾਂਦੀ ਹੈ ਤੇ ਉਹ ਤੰਦਰੁਸਤ ਰਹਿੰਦੀ ਹੈ। ਜਦੋਂ ਉਹਨੂੰ ਸੁੱਕਾ ਦੇਣਾ ਸ਼ੁਰੂ ਕਰ ਦਿੰਦੇ ਆ, ਨਾ ਉਹਦੇ ਥੱਲੇ ਓਨਾ ਦੁੱਧ ਰਹਿੰਦਾ ਤੇ ਨਾ ਉਹਦੀ ਸਿਹਤ ਰਹਿੰਦੀ ਹੈ। ਔਰ ਸੁੱਕੇ ਹਰੇ 'ਚ ਇੱਕੋ ਹੀ ਅੰਤਰ ਹੈ, ਜਿਉਂਦਾ ਤੇ ਮਰਿਆ। ਹੁਣ ਆਪਣੇ ਆਪ ਨੂੰ ਪਹਿਲਾਂ ਸਵਾਲ ਕਰੀਏ ਕਿ ਅਸੀਂ ਜਿਉਂਦਾ ਖਾਣਾ ਕਦੋਂ ਖਾਂਦੇ ਆ? ਸਾਡਾ ਆਟਾ ਮਹੀਨੇ ਮਹੀਨੇ ਦਾ ਪੀਸਾ ਹੋਇਆ, ਸਾਡੀਆਂ ਦਾਲਾਂ ਜਿਹੜੀਆਂ ਖਰੀਦ ਕੇ ਆਉਣੀਆਂ ਸਾਰੀਆਂ ਹੀ ਟੁੱਟੀਆਂ ਹੋਈਆਂ, ਕੋਈ ਸਬੂਤੀ ਦਾਲ ਨਹੀਂ ਅੱਜ ਆਉਂਦੀ। ਮਸਰਾਂ ਦੀ ਦਾਲ ਧੋਤੀ ਹੋਈ, ਮੂੰਗੀ ਦੀ ਦਾਲ ਧੋਤੀ ਹੋਈ, ਛੋਲਿਆਂ ਦੀ ਦਾਲ ਦਲੀ ਹੋਈ, ਮਾਂਹ ਦਲੇ ਹੋਏ, ਕੋਈ ਦਾਲ ਅਸੀਂ ਸਬੂਤੀ ਨਹੀਂ। ਹੁਣ ਜਿਹੜਾ ਸਬੂਤਾ ਦਾਣਾ ਉਹਨੂੰ ਤੇ ਬੀਜੋਗੇ ਤੇ ਉੱਗੇਗਾ, ਕਦੇ ਟੁੱਟਾ ਦਾਣਾ ਵੀ ਉੱਗੇਗਾ? ਇਹਦੇ ਉੱਤੇ ਇੱਕ ਰਿਸਰਚ ਹੋਈ ਸੀ 1999 ਦੇ ਵਿੱਚ, ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ। ਉਹਦੇ ਰਿਸਰਚ ਜਿਹੜੇ ਸਾਇੰਟਿਸਟ ਸੀ ਉਹਨਾਂ ਦਾ ਨਾਮ ਸੀ ਡਾਕਟਰ ਗੁੰਟਰ ਬਲੋਬਲ, ਔਰ ਉਹਨਾਂ ਨੇ ਇਸ ਚੀਜ਼ ਦੇ ਉੱਤੇ ਰਿਸਰਚ ਕੀਤੀ ਸੀ ਜਿੰਦਾ ਤੇ ਮੁਰਦਾ ਖਾਣਾ ਦੇ ਵਿੱਚ ਅੰਤਰ ਕੀ ਹੈ।
اوہناں نے اوس کھوج نوں جدوں پرستت کرنا سی، جیہدا اوہناں دا پہلا لیکچر سیگا نوبل ਪ੍ਰਾਈਜ਼ دی جدوں اوہناں نوں ملیا، تے اوہ لیکچر دا ہی میں تہانوں پنجابی تے جو انواد دساں گا۔ اوہناں کہیا سی کہ جیویں اسیں اک الگ الگ ਐਡਰੈਸ ਪਾ ਕੇ اک ہی ਲੈਟਰ ਬਾਕਸ ਦੇ ਵਿੱਚ ਚਿੱਠੀਆਂ ਪਾ ਦਿੰਦੇ آں، ਚਿੱਠੀਆਂ ਦੇ ਉੱਤੇ ਐਡਰੈਸ ਲਿਖੇ ਹੁੰਦੇ ਨੇ, ਸ਼ਹਿਰਾਂ ਦੇ ਨਾਂ ਲਿਖੇ ਹੁੰਦੇ ਨੇ, ਪਿੰਨ ਕੋਡ ਲਿਖੇ ਹੁੰਦੇ ਨੇ, ਤੇ ਪੋਸਟਲ ਡਿਪਾਰਟਮੈਂਟ ਉਹਨਾਂ ਚਿੱਠੀਆਂ ਨੂੰ اوہ ਪੋਸਟ ਬਾਕਸ ਦੇ ਵਿੱਚੋਂ ਕੱਢਦਾ ਹੈ ਤੇ ਉਹਨਾਂ ਦੇ ਉੱਤੇ ਪੜ੍ਹੇ ਹੋਏ ਲਿਖੇ ਹੋਏ ਐਡਰੈਸ ਦੇ ਅਨੁਸਾਰ ਫਿਰ ਉਹ ਚਿੱਠੀ ਅਗਲਾ ਸਫ਼ਰ ਤੈਅ ਕਰਦੀ ਹੈ ਤੇ ਕਰੋੜਾਂ ਲੋਕਾਂ ਦੇ ਵਿੱਚੋਂ ਉਹ ਚਿੱਠੀ ਉਸੇ ਬੰਦੇ ਕੋਲ ਪਹੁੰਚਦੀ ਹੈ ਜਿਹਦੇ ਵਾਸਤੇ ਲਿਖੀ ਗਈ ਹੋਵੇ। ਹੁੰਦਾ ਜਾਂ ਨਹੀਂ? ਕਹਿੰਦੇ ਇਸੇ ਤਰ੍ਹਾਂ ਹੀ ਅਸੀਂ ਵੀ ਸਾਰਾ ਖਾਣਾ, ਹਰ ਤਰ੍ਹਾਂ ਦਾ ਪੋਸ਼ਕ ਤੱਤ ਕਿੱਥੇ ਪੋਸਟ ਕਰ ਦਿੰਦੇ ਆ? ਆਪਣੇ ਪੇਟ 'ਚ। ਹੁਣ ਇਹਦੇ 'ਚ ਜਿਹੜੇ ਪੋਸ਼ਕ ਤੱਤ ਨੇ, ਕੈਲਸ਼ੀਅਮ ਨੂੰ ਕਿਵੇਂ ਪਤਾ ਲੱਗਦਾ ਕਿ ਮੈਂ ਹੱਡੀਆਂ 'ਚ ਜਾਣਾ ਹੈ? ਪ੍ਰੋਟੀਨ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਮੈਂ ਮਸਲ 'ਚ ਜਾਣਾ ਹੈ? ਆਇਰਨ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਮੇਰੀ ਲੋੜ ਖੂਨ ਦੇ ਵਿੱਚ ਹੈਗੀ ਆ? ਕਹਿੰਦੇ ਹਰ ਖਾਣੇ ਦੇ ਉੱਤੇ ਕੁਦਰਤ ਨੇ ਇੱਕ ਐਡਰੈਸ ਸਿਗਨਲ ਕੋਡ ਪਾ ਕੇ ਭੇਜਿਆ ਹੋਇਆ, ਤੇ ਉਹ ਐਡਰੈਸ ਸਿਗਨਲ ਕੋਡ ਸਾਡੇ ਗੱਟ ਦਾ ਜਿਹੜਾ ਬੈਕਟੀਰੀਆ ਹੈ, ਜਿਵੇਂ ਹੁਣੇ ਭਾਜੀ ਹੋਣਾਂ ਨੇ ਗੱਲ ਕੀਤੀ ਸੀ ਕਿ ਜਿਹੜਾ ਸਵੇਰੇ ਕੁੱਲਾ ਨਹੀਂ ਕਰਨਾ, ਇਸ ਤਰ੍ਹਾਂ ਹੀ ਪਾਣੀ ਪੀਣਾ ਹੈ। ਤੁਹਾਡੇ ਮੂੰਹ ਦੇ ਵਿੱਚ ਜਿਹੜਾ ਬੈਕਟੀਰੀਆ ਹੁੰਦਾ, ਉਹ ਤੁਹਾਡੇ ਗੱਟ 'ਚ ਵੀ ਹੈਗਾ, ਉੱਥੋਂ ਮੇਨਟੇਨ ਹੁੰਦਾ ਆ, ਤੇ ਉਹ ਜਿਹੜਾ ਗੱਟ ਦਾ ਬੈਕਟੀਰੀਆ ਉਹਨਾਂ ਐਡਰੈਸ ਨੂੰ ਸਮਝਦਾ ਆ ਤੇ ਫੇਰ ਉਹਨੂੰ ਟਰੈਵਲ ਕਰਾਉਂਦਾ ਆ ਕਿ ਕਿਹੜੇ ਪੋਸ਼ਕ ਤੱਤ ਨੇ ਕਿੱਥੇ ਜਾਣਾ ਹੈ। ਹੁਣ ਕਲਪਨਾ ਕਰੋ ਇੱਕ ਐਸੀ ਚਿੱਠੀ ਜਿਹਦੇ ਉੱਤੇ ਐਡਰੈਸ ਮਿਟ ਗਿਆ, ਉਹ ਕਿੱਥੇ ਜਾਏਗੀ? ਉਹਨੇ ਕਿਧਰੇ ਨਹੀਂ ਜਾਣਾ। ਤੇ ਉਹ ਕੀ ਹੋਏਗਾ? ਬਣ ਜਾਏਗਾ ਕਚਰਾ। ਉਹ ਕਚਰਾ, ਦੋ ਕੰਮ ਹੋਣਗੇ ਉਹਦੇ ਨਾਲ। ਇੱਕ ਤੇ ਉਹ ਐਸੀਆਂ ਬਹੁਤ ਸਾਰੀਆਂ ਚਿੱਠੀਆਂ ਜਦੋਂ ਚੱਲ ਜਾਣਗੀਆਂ ਪੋਸਟਲ ਡਿਪਾਰਟਮੈਂਟ 'ਚ, ਤੇ ਉਹ ਕਿੱਥੇ ਸੁੱਟੇਗਾ ਉਹਨਾਂ ਨੂੰ? ਉਹ ਹੈਂਗ ਹੋਏਗਾ, ਉੱਥੇ ਦੇ ਕਰਮਚਾਰੀਆਂ ਨੂੰ ਪਰੇਸ਼ਾਨੀ ਹੋਏਗੀ। ਜਦੋਂ ਅਸੀਂ ਵੀ ਆਪਣੇ ਖਾਣੇ ਦਾ ਐਡਰੈਸ ਸਿਗਨਲ ਕੋਡ ਖਰਾਬ ਕਰ ਲੈਂਦੇ ਆ ਮਰਿਆ ਖਾਣਾ ਖਾ ਕੇ, ਤੇ ਉਹ ਪੋਸ਼ਕ ਤੱਤ ਕਿਧਰੇ ਨਹੀਂ ਪਹੁੰਚਦੇ। ਜਿਹੜਾ ਕੈਲਸ਼ੀਅਮ ਤੁਹਾਡੀਆਂ ਹੱਡੀਆਂ 'ਚ ਜਾ ਕੇ ਹੱਡੀਆਂ ਨੂੰ ਮਜ਼ਬੂਤ ਕਰਨਾ ਸੀਗਾ, ਉਹ ਜਾ ਕੇ ਜਾਂ ਤੇ ਕਿਡਨੀਜ਼ ਜਾਂ ਫਿਰ ਤੁਹਾਡੇ ਗਾਲ ਬਲੈਡਰ ਜਾ ਕੇ ਸਟੋਨ ਬਣਾਉਂਦਾ। ਜਿਹੜੇ ਪੋਸ਼ਕ ਤੱਤ, ਜਿਹੜਾ ਪ੍ਰੋਟੀਨ ਤੁਹਾਡੇ ਮਸਲ 'ਚ ਚਲਾ ਜਾਣਾ ਚਾਹੀਦਾ ਸੀ, ਉਹ ਪ੍ਰੋਟੀਨ ਤੁਹਾਡੇ ਬਲੱਡ ਦੇ ਵਿੱਚ ਹੀ ਘੁੰਮ ਕੇ ਉੱਥੇ ਗਲ ਸੜ ਕੇ ਯੂਰਿਕ ਐਸਿਡ ਬਣਾਉਂਦਾ। ਜਿਹੜੇ ਪੋਸ਼ਕ ਤੱਤ ਜਾ ਕੇ ਇੱਕ ਇੱਕ ਸੈੱਲ 'ਚ ਇਸਤੇਮਾਲ ਹੋਣੇ ਸੀ, ਉੱਥੇ ਇਸਤੇਮਾਲ ਨਾ ਹੋ ਕੇ ਤੁਹਾਡੇ ਬਲੱਡ ਨੂੰ ਗਾੜ੍ਹਿਆਂ ਕਰਦੇ ਨੇ, ਖੂਨ ਗਾੜ੍ਹਾ ਹੁੰਦਾ ਜਾਂਦਾ ਹੈ, ਫਿਰ ਬੀਪੀ ਤੇ ਹਾਰਟ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਕਿਡਨੀਆਂ ਨੂੰ ਫਿਲਟਰ ਕਰਨ ਦਾ ਕੰਮ ਵੱਧ ਜਾਂਦਾ ਹੈ, ਫਿਰ ਉਹਨਾਂ ਦੇ ਉੱਤੇ ਡੈਮੇਜ ਹੁੰਦਾ ਹੈ। ਲੀਵਰ ਦੇ ਸੈੱਲਾਂ ਤੱਕ ਪੋਸ਼ਣ ਨਹੀਂ ਪਹੁੰਚਣ ਦਿਆ, ਉਹ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ ਉੱਥੋਂ ਸਟਾਰਟ ਹੁੰਦੀਆਂ ਨੇ। ਕਾਰਨ ਕੀ ਹੈ? ਇੱਕ ਐਡਰੈਸ ਸਿਗਨਲ ਕੋਡ।
ਤੁਹਾਡੇ ਖਾਣੇ ਦਾ ਐਡਰੈਸ ਸਿਗਨਲ code. ਸਾਡੇ ਪੁਰਾਣੇ ਬਜ਼ੁਰਗ ਕਈ ਗੁਣਾ ਤੰਦਰੁਸਤ ਸੀਗੇ ਸਾਡੇ ਤੋਂ। ਕਾਰਨ ਪਤਾ ਕੀ ਹੈ? ਰੋਜ਼ ਦੀ ਹੱਥ ਦੀ ਚੱਕੀ ਨਾਲ ਆਟਾ ਪੀਹਣਾ, ਓਨਾ ਕੁ ਪੀਹਣਾ, ਓਨਾ ਕੁ ਖਾ ਲੈਣਾ। ਅੱਜ ਦੀ ਤਰ੍ਹਾਂ ਨਹੀਂ ਕਿ ਮਹੀਨੇ ਮਹੀਨੇ ਦਾ ਇਕੱਠਾ ਪਿਹਾ ਕੇ ਰੱਖ ਲਓ। ਤੁਹਾਨੂੰ ਪਤਾ ਜਿਹੜਾ ਆਟਾ ਪੀਹਨੇ ਆ, ਉਹਦੀ ਲਾਈਫ 7 ਦਿਨ ਹੈ, ਸਿਰਫ 7 ਦਿਨ। ਇਹ ਸਟੱਡੀ ਹੋਈ ਸੀ ਸੱਤੂ ਤੋਂ। ਸੱਤੂ ਸ਼ਬਦ ਸੁਣਿਆ ਨਾ? ਸਾਰੇ ਪੀਂਦੇ ਵੀ ਹੋਵੋਗੇ। ਹਾਂਜੀ, ਖਾਧਾ ਵੀ ਹੈ ਨਾ। ਉਹ ਸੱਤੂ ਦੇ ਵਿੱਚ ਚੀਜ਼ਾਂ ਤੇ ਦੋ ਪੈਂਦੀਆਂ ਨੇ, ਨਾਂ ਸੱਤੂ ਕਿਉਂ ਆ ਉਹਦਾ? ਛੋਲੇ ਤੇ ਜੌਂ, ਦੋ ਹੀ ਚੀਜ਼ਾਂ ਨੇ। ਕੋਈ ਕਣਕ ਪਾ ਲੈਂਦਾ, ਕੋਈ ਜੌਂ ਪਾ ਲੈਂਦਾ ਤੇ ਛੋਲੇ ਭੁੰਨੇ, ਇਹਨਾਂ ਨੂੰ ਪੀਹ ਕੇ ਉਹਦਾ ਆਟਾ ਬਣਾਉਂਦੇ, ਉਹਨੂੰ ਕਹਿੰਦੇ ਸੱਤੂ। ਨਾਂ ਸੱਤੂ ਕਿਉਂ? ਸੱਤੂ ਸ਼ਬਦ ਤੇ ਕਹਿ ਰਿਹਾ ਸੱਤ ਚੀਜ਼ਾਂ। ਇੱਥੋਂ ਤੇ ਰਿਸਰਚ ਹੋਈ ਤੇ ਫਿਰ ਪਤਾ ਲੱਗਿਆ ਇੱਕ ਐਸਾ ਖਾਣਾ ਜਿਹੜਾ 7 ਦਿਨ ਤੱਕ ਸਹੀ ਰਹਿੰਦਾ। ਕਿਸੇ ਵੀ ਖਾਣੇ ਨੂੰ ਜਦੋਂ ਤੁਸੀਂ ਪ੍ਰੋਸੈਸ ਕਰਦੇ ਹੋ ਤੇ ਉਹ 7 ਦਿਨ ਤੱਕ ਉਹਦੀ ਲਾਈਫ ਹੈ, ਜਿਹੜੇ ਦਾਣੇ ਸੁੱਕੇ ਨੂੰ ਤੋੜਦੇ ਹੋ। ਲੇਕਿਨ ਫਲਾਂ ਸਬਜ਼ੀਆਂ ਦੀ 7 ਦਿਨ ਨਹੀਂ ਹੈ, ਉਹ ਤੋੜਦੇ ਹੋ ਤੇ ਫਿਰ ਸੰਭਾਲਣੀਆਂ ਪੈਂਦੀਆਂ। ਸੋ ਹਰ ਖਾਣੇ ਦੇ ਉੱਤੇ ਐਡਰੈਸ ਸਿਗਨਲ code ਹੈ। ਆਪਣੇ ਘਰਾਂ ਦਾ ਖਾਣਾ ਸਹੀ ਕਰੋ, ਉਹਦਾ ਐਡਰੈਸ ਸਿਗਨਲ code ਤੇ ਧਿਆਨ ਦੇਣਾ ਸਟਾਰਟ ਕਰੋ। ਦਾਲਾਂ ਟੁੱਟੀਆਂ ਨਾ ਖਰੀਦੋ, ਉਹਨਾਂ ਨੂੰ ਸਬੂਤੀਆਂ ਹੀ ਖਰੀਦ ਕੇ ਲਿਆਓ। ਆਟਾ ਓਨਾ ਕੁ ਪਿਹਾਓ ਜਿਹੜਾ 7 ਦਿਨਾਂ ਦੇ ਵਿੱਚ ਖਤਮ ਹੋ ਜਾਏ, ਤਾਂ ਕਿ ਉਹਦਾ ਐਡਰੈਸ ਸਿਗਨਲ code ਮੇਨਟੇਨ ਰਹੇ। ਸਬਜ਼ੀਆਂ ਨੂੰ ਬਾਰ-ਬਾਰ ਰਿੰਨ੍ਹ ਕੇ ਉਹਨਾਂ ਨੂੰ ਬਾਰ-ਬਾਰ ਗਰਮ ਨਾ ਕਰੋ। ਸਭ ਕੁਝ ਤਹਿਸ ਨਹਿਸ ਹੁੰਦਾ ਜਾਂਦਾ, ਸਭ ਬਰਬਾਦ ਹੁੰਦਾ ਜਾਂਦਾ। ਓਨੀ ਕੁ ਸਬਜ਼ੀ ਬਣਾਓ ਜਿੰਨੀ ਕੁ ਖਾ ਲੈਣੀ ਹੈ, ਤੇ ਜੇ ਦੁਬਾਰਾ ਬਚ ਵੀ ਜਾਂਦੀ ਹੈ ਤੇ ਉਹਨੂੰ ਠੰਡੀ ਹੀ ਖਾ ਲਓ, ਉਹਨੂੰ ਦੁਬਾਰਾ ਗਰਮ ਨਾ ਕਰੋ। ਅਗਰ ਇਹ ਛੋਟੇ-ਛੋਟੇ ਫਾਰਮੂਲੇ ਤੁਸੀਂ ਆਪਣੇ ਘਰਾਂ 'ਚ ਵਰਤਣੇ ਸ਼ੁਰੂ ਕਰੋਗੇ ਤੇ ਤੁਸੀਂ ਦੇਖੋ ਤੁਹਾਡੇ ਪਰਿਵਾਰ ਦੀ ਸਿਹਤ ਦੇ ਉੱਤੇ ਕਿੰਨਾ ਅਸਰ ਪੈਂਦਾ ਹੈ, ਤੁਹਾਡੀ ਤਾਕਤ ਦੇ ਵਿੱਚ ਕਿੰਨਾ ਅਸਰ ਪੈਂਦਾ ਹੈ। ਤੁਹਾਡੇ ਸਰੀਰ ਦੇ ਵਿੱਚ ਤਾਕਤ ਹੋਏਗੀ ਤੇ ਤੁਹਾਡੀਆਂ ਬਿਮਾਰੀਆਂ ਜਿਹੜੀਆਂ ਘਰਾਂ ਚੋਂ ਗਾਇਬ ਹੋਣੀਆਂ ਸ਼ੁਰੂ ਹੋਣਗੀਆਂ। ਸੋ ਅੱਜ ਦਾ ਚੈਪਟਰ ਮੈਂ ਇਹਨਾਂ ਗੱਲਾਂ ਦੇ ਨਾਲ ਹੀ ਇੱਥੇ ਕਲੋਜ਼ ਕਰਦਾ ਹਾਂ। ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ।